ਹਾਥੀ ਤੇ ਦਰਜੀ। ਇੱਕ ਵਾਰ ਦੀ ਗੱਲ ਹੈ, ਬਹੁਤ ਸਮਾਂ ਪਹਿਲਾਂ ਇੱਕ ਪਿੰਡ ਵਿੱਚ ਇੱਕ ਹਾਥੀ ਰਹਿੰਦਾ ਸੀ। ਹਾਥੀ ਬੇਹੱਦ ਧਾਰਮਿਕ ਅਤੇ ਆਸਥਾਵਾਨ ਸੀ। ਰੋਜ਼ ਮੰਦਰ ਦੇ ਸਾਹਮਣੇ ਜਾ ਕੇ ਪੂਜਾ ਵੀ ਕਰਦਾ ਸੀ। ਭਾਰੀ ਭਰਕਮ ਸਰੀਰ ਹੋਣ ਦੇ ਬਾਵਜੂਦ ਉਹ ਪਿਆਰ ਨਾਲ ਭਰਿਆ ਹੋਇਆ ਸੀ। ਸਾਰੇ ਲੋਕ ਉਸ ਨੂੰ ਪ੍ਰੇਮ ਕਰਦੇ ਸਨ ਅਤੇ ਖਾਣ ਲਈ ਤਰ੍ਹਾਂ ਤਰ੍ਹਾਂ ਦੇ ਫਲ ਦਿੰਦੇ ਸਨ। ਉਸ ਹਾਥੀ ਦੀ ਇੱਕ ਆਦਤ ਇਹ ਵੀ ਸੀ ਕਿ ਉਹ ਮੰਦਰ ਆਉਣ ਜਾਣ ਲਈ ਰੋਜ਼ ਇੱਕ ਹੀ ਰਸਤਾ ਵਰਤਦਾ ਸੀ। ਮੰਦਰ ਜਾਣ ਦੇ ਰਸਤੇ ਵਿੱਚ ਹਾਥੀ ਨੂੰ ਨਗਰ ਦੇ ਭੀੜ ਵਾਲੇ ਬਾਜ਼ਾਰ ਵਿੱਚੋਂ ਹੋ ਕੇ ਲੰਘਣਾ ਪੈਂਦਾ ਸੀ। ਬਾਜ਼ਾਰ ਵਿੱਚ ਇੱਕ ਫੁੱਲ ਵਾਲਾ ਉਸ ਨੂੰ ਫੁੱਲਾਂ ਦੀ ਮਾਲਾ ਪਹਿਨਾ ਦਿੰਦਾ ਸੀ, ਜਦ ਕਿ ਇੱਕ ਦਰਜੀ ਉਸ ਨੂੰ ਫਲ ਖਾਣ ਨੂੰ ਦਿੰਦਾ ਸੀ। ਉਹ ਹਾਥੀ ਵੀ ਦੋਹਾਂ ਦਾ ਧੰਨਵਾਦ ਕਰਦਾ ਰਹਿੰਦਾ ਸੀ। ਬਾਜ਼ਾਰ ਦੇ ਬਹੁਤ ਸਾਰੇ ਲੋਕ ਹਾਥੀ ਦੇ ਕੋਲ ਇਕੱਠੇ ਹੋ ਜਾਂਦੇ ਅਤੇ ਉਸ ਨੂੰ ਪਿਆਰ ਨਾਲ ਥਪਕੀ ਦੇਣ ਲੱਗਦੇ। ਸਾਰਿਆਂ ਦੇ ਦਿਲ ਵਿੱਚ ਹਾਥੀ ਦੇ ਪ੍ਰਤੀ ਬਹੁਤ ਸਨਮਾਨ ਸੀ। ਸਭ ਕੁਝ ਪਹਿਲਾਂ ਦੀ ਤਰ੍ਹਾਂ ਚੱਲ ਰਿਹਾ ਸੀ, ਪਰ ਇਨਸਾਨ ਦੇ ਮਨ ਵਿੱਚ ਕੀ ਹੈ, ਇਸ ਨੂੰ ਭਲਾ ਕੌਣ ਜਾਣ ਸਕਦਾ ਹੈ? ਇੱਕ ਦਿਨ ਪਤਾ ਨਹੀਂ ਕਿਉਂ ਦਰਜੀ ਨੂੰ ਹਾਥੀ ਨਾਲ ਮਜ਼ਾਕ ਕਰਨ ਦੀ ਸੁੱਝੀ। ਉਸ ਦਿਨ ਹਾਥੀ ਜਦੋਂ ਉਸ ਦੀ ਦੁਕਾਨ ਤੇ ਆਇਆ ਤਾਂ ਉਸ ਨੇ ਫਲ ਦੇਣ ਦੀ ਜਗ੍ਹਾ ਸੂਈ ਚੁਭੋ ਦਿੱਤੀ। ਦਰਦ ਦਾ ਮਾਰਿਆ ਕੁਰਲਾਉਂਦਾ ਹੋਇਆ ਹਾਥੀ ਜ਼ਮੀਨ ਤੇ ਬੈਠ ਗਿਆ। ਕੁਝ ਲੋਕ ਉਸ ਦੇ ਆਸ-ਪਾਸ ਇਕੱਠੇ ਹੋ ਕੇ ਹੱਸਣ ਲੱਗ ਪਏ। ਦਰਜੀ ਦੀ ਇਹ ਹਰਕਤ ਹਾਥੀ ਨੂੰ ਬਹੁਤ ਬੁਰੀ ਲੱਗੀ। ਉਸ ਦਿਨ ਉਹ ਮੰਦਰ ਪੂਜਾ ਕਰਨ ਵੀ ਨਹੀਂ ਗਿਆ। ਕੁਝ ਦੇਰ ਬਾਅਦ ਉਹ ਚਿੱਕੜ ਭਰੇ ਇੱਕ ਤਲਾਬ ਤੇ ਪੁੱਜਿਆ ਅਤੇ ਢੇਰ ਸਾਰਾ ਗੰਦਾ ਪਾਣੀ ਆਪਣੀ ਸੁੰਡ ਵਿੱਚ ਭਰ ਲਿਆ।
ਅਤੇ ਦਰਜੀ ਦੀ ਦੁਕਾਨ ਤੇ ਵਾਪਸ ਆ ਪੁੱਜਿਆ। ਉੱਥੇ ਆ ਕੇ ਉਸਨੇ ਆਪਣੀ ਸੁੰਡ ਵਿੱਚ ਭਰਿਆ ਸਾਰਾ ਚਿੱਕੜ ਦਰਜੀ ਅਤੇ ਉਸ ਦੀ ਦੁਕਾਨ ਤੇ ਸੁੱਟ ਦਿੱਤਾ। ਦਰਜੀ ਦਾ ਸਾਰਾ ਸਮਾਨ ਬਰਬਾਦ ਹੋ ਗਿਆ। ਕੁਝ ਵੀ ਗਾਹਕਾਂ ਨੂੰ ਦੇਣ ਲਾਇਕ ਨਾ ਰਿਹਾ। ਲੋਕਾਂ ਨੇ ਵੀ ਉਸ ਦੀ ਕਰਨੀ ਤੇ ਉਸ ਨੂੰ ਧਿਕਾਰਿਆ। ਨੁਕਸਾਨ ਜੋ ਹੋਇਆ ਸੋ ਅਲੱਗ। ਹੁਣ ਦਰਜੀ ਵੀ ਪਛਤਾਉਣ ਲੱਗਾ ਕਿ ਉਸਨੇ ਅਜਿਹੀ ਗਲਤੀ ਕਿਉਂ ਕੀਤੀ। ਦਰਜੀ ਨੂੰ ਆਪਣੀ ਕਰਨੀ ਦਾ ਫਲ ਮਿਲ ਗਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜੈਸੀ ਕਰਨੀ ਵੈਸੀ ਭਰਨੀ, ਜੈਸੇ ਨੂੰ ਤੈਸਾ। ਛੇ ਸਾਲਾਂ ਦੀ ਅਮਾਨਤ ਕੌਰ ਤੇ ਤਿੰਨ ਸਾਲਾਂ ਦੇ ਅਰਮਾਨ ਸਿੰਘ ਨੂੰ ਸਾਡੀਆਂ Punjabi kahaniyan ਪਿਆਰ ਨਾਲ ਸੁਣਨ ਲਈ ਦਿਲੋਂ ਧੰਨਵਾਦ। ਤੁਹਾਡਾ ਕਮੈਂਟ ਪੜ੍ਹ ਕੇ ਸਾਨੂੰ ਬੇਅੰਤ ਖੁਸ਼ੀ ਹੋਈ। ਸਾਡਾ ਸੁਪਨਾ ਹੈ ਕਿ ਨਵੀਂ ਪੀੜ੍ਹੀ ਨੂੰ ਦਾਦੇ ਦਾਦੀਆਂ ਤੇ ਨਾਨੇ ਨਾਨੀਆਂ ਦੀਆਂ ਕਹਾਣੀਆਂ ਨਾਲ ਦੁਬਾਰਾ ਜੋੜ ਸਕੀਏ। ਹਰ ਹਫ਼ਤੇ ਨਵੀਆਂ ਕਹਾਣੀਆਂ ਸੁਣਨ ਦੇ ਲਈ ਤੁਸੀਂ ਸਾਡਾ YouTube channel like, share ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਿਉਂਦੇ ਵਸਦੇ ਰਹੋ, ਜ਼ਿੰਦਗੀ ਜਿੰਦਾਬਾਦ।